ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਲਾਈਵ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਹਾਈ ਅਨਐਕਸਪੈਕਟਡ ਨੋ ਜੀ, ਕਿਵੇਂ ਹੋ, ਠੀਕ ਠਾਕ ਹੋ? ਹਾਈ ਰਾਜਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਠਾਕ ਹੋ? ਹਾਈ ਬੋਬੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਘਰ ਪਰਿਵਾਰ ਠੀਕ ਹੈ? ਹਾਂਜੀ ਰਾਜਵਿੰਦਰ ਜੀ, ਆਪਣੇ ਵੱਲ ਸਭ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਾਈ ਬਬਦੀਪ ਜੀ, ਕਿਵੇਂ ਹੋ? ਪੀਵੀ ਇਕੱਤੀ ਵਾਲੇ, ਹਾਈ ਜੀ, ਹਾਈ। ਹੈਲੋ ਐਕਟਰ, ਹੈਲੋ ਪ੍ਰਭ ਸੇਖੋਂ ਜੀ, ਹਾਈ ਹਾਈ ਮਹਿਬੂਬ ਜੀ, ਕਿਵੇਂ ਆ? ਮੈਂ ਵਧੀਆ ਪ੍ਰਭ ਸੇਖੋਂ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਾਈ ਮਨਜੋਤ ਸਿੰਘ ਜੀ, ਕਿਵੇਂ ਹੋ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ, ਹੋਰ ਤੁਸੀਂ ਠੀਕ ਠਾਕ ਹੋ? ਹਾਂਜੀ ਹਾਂਜੀ ਬਬਦੀਪ ਜੀ, ਆਪਾਂ ਜਮਾਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਮੈਂ ਤੁਹਾਨੂੰ ਕਮੈਂਟ ਕਰਨ ਵਾਲਾ ਸੀ ਕਿ ਕਦੋਂ ਲਾਈਵ ਹੋਣ ਵਾਲਾ ਹੈ, ਇੱਦਾਂ ਪੁੱਛਣਾ ਸੀਗਾ। क्या हाल है महबूब जी? मैं अच्छी हूँ, आप बताइए आप कैसे हैं? ਹੈਲੋ ਜੀ, ਕਿਵੇਂ ਪ੍ਰੀਤ ਜੀ, ਰਜਿੰਦਰ ਕਲੇਰ ਜੀ, ਮੈਂ ਜਮਾਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? Good Morning ਜੀ, Good Morning. Morning good ਹੋ ਗਿਆ। ਗਾਇਸ, ਜਿਹੜੇ ਵੀ ਲਾਈਵ ਦੇ ਵਿੱਚ ਆ ਰਹੇ ਆ, ਲਾਈਵ ਨੂੰ ਨਾਲ ਦੀ ਨਾਲ ਲਾਈਕ ਕਰ ਦਿਆ ਕਰੋ, ਤੇ ਜਿਹੜੇ ਵੀ ਨਵੇਂ ਬੰਦੇ ਅੱਜ ਆਪਣੀ ਲਾਈਵ ਦੇਖਣਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਓ, ਕਿਉਂਕਿ ਆਪਾਂ ਡੇਲੀ ਲਾਈਵ ਆਉਣੇ ਹੁੰਦੇ ਆ। ਠੀਕ ਆ, ਬਸ ਕੀ ਦੱਸਾਂ ਮੈਂ ਆਪਣੀ, ਕੀ ਹੋਇਆ ਰਾਜਵਿੰਦਰ ਜੀ, ਦੱਸੋ ਦੱਸੋ। ਯੈਸ ਯਾ, ਅੱਛਾ ਅੱਛਾ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਤੁਹਾਡੇ ਕਹਿਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਲਾਈਵ ਆ ਗਈ ਹਾਂ। ਰਾਮ ਰਾਮ ਦੀਪ ਜੱਟ ਜੀ, ਰਾਮ ਰਾਮ, ਕਿਵੇਂ ਹੋ, ਠੀਕ ਠਾਕ ਹੋ? ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਨਜਿੰਦਰ ਜੀ, ਕਿਵੇਂ ਹੋ, ਠੀਕ ਹੋ ਤੁਸੀਂ?
जिसका ये ऐलान है कि वो मज़े में है, या तो वो फ़कीर है या फिर नशे में है। सही है। आपके बाल लंबे हो गए हैं। हाँ जी, हाँ जी विनी जी, good morning, may your day start off very well. Thank you ਜੀ, thank you. Good morning ਜੀ ਬਬਦੀਪ ਜੀ, ਤੁਹਾਡਾ ਵੀ ਦਿਨ ਸ਼ੁਭ ਹੋਵੇ। ਹੈਲੋ ਬੇਟਾ ਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਗੁਰਪਾਲ ਜੀ, ਮੈਂ ਠੀਕ ਹਾਂ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਤੁਸੀਂ ਪਹਿਲਾਂ ਵੀ ਪੁੱਛ ਲਿਆ ਸੀ, ਮੈਂ ਦੱਸ ਦਿੱਤਾ। ਠੀਕ ਹੈ, ਠੀਕ ਹੈ ਮਨਜਿੰਦਰ। ਫਿਰ ਕੀ ਹੋ ਗਿਆ ਜੇ ਮੈਂ ਦੋ ਵਾਰ ਪੁੱਛ ਲਿਆ ਹਾਲ ਚਾਲ? ਕਈ ਵਾਰ ਕਨਫਰਮੇਸ਼ਨ ਵੀ ਚਾਹੀਦੀ ਹੁੰਦੀ ਨਾ ਆਪਾਂ ਨੂੰ। ਹਾਂਜੀ ਠੀਕ ਹੈ, ਮੈਂ ਮੌਜ ਹੈ ਉੱਪਰ ਵਾਲੇ ਦੀ। ਠੀਕ ਹੈ, ਠੀਕ ਹੈ, ਵਧੀਆ ਵਧੀਆ ਦੀਪ, ਮੌਜ ਹੀ ਰਹਿਣੀ ਚਾਹੀਦੀ ਹੈ, ਰੱਬ ਦੀ ਮਿਹਰ ਰਹਿਣੀ ਚਾਹੀਦੀ ਸਾਰਿਆਂ ਤੇ। ਅਨਐਕਸੈਪਟ ਵੀ ਮੈਂ ਹੀ। ਅੱਛਾ ਅੱਛਾ ਮਨਜਿੰਦਰ ਜੀ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੋ ਆਈਡੀ ਤੋਂ ਜੁਆਇਨ ਕੀਤਾ ਹੋਇਆ ਹੈ। ਇੰਡੀਆ ਕਬ ਆਣਾ ਹੈ ਵਿਨੀ ਜੀ? ਹਾਲੇ ਕੋਈ ਪਲਾਨ ਨਹੀਂ ਹੈਗਾ। ਲੂਡੋ ਲਾਉਣੀ? ਨੋ। ਤੁਸੀਂ ਖਾਣਾ ਖਾ ਲਿਆ ਜੀ? ਨਹੀਂ, ਮੈਂ ਚਾਹ ਰੱਖ ਕੇ ਆਈ ਹੋਈ ਗਾਇਸ, ਇੱਕ ਮੈਂ ਚਾਹ 'ਚ ਦੁੱਧ ਪਾ ਕੇ ਆਈ। ਚੰਗਾ। ਹੈਲੋ ਮਨਜੋਤ ਸਿੰਘ ਜੀ, ਮੈਂ ਕੈਨੇਡਾ ਬਰੈਂਪਟਨ ਤੋਂ, ਤੁਸੀਂ ਦੱਸੋ ਤੁਸੀਂ ਕਿੱਥੋਂ? ਹਰਮੇਸ਼ ਸਿੰਘ ਜੀ, ਹੈਲੋ ਜੀ, ਹੈਲੋ।
ਹੈਲੋ ਦੀਦੀ ਪ੍ਰੀਤ, ਕਿਵੇਂ ਹੋ? ਮੈਂ ਤੇਰਾ ਰਿੰਕੂ ਵੀਰਾ ਰਤੀਆ ਤੋਂ। ਹਾਂਜੀ ਰਿੰਕੂ ਵੀਰੇ, ਕਿਵੇਂ ਹੋ? ਠੀਕ ਹੋ? ਮੈਂ ਠੀਕ ਹਾਂ ਜੀ। ਹੈਲੋ ਰਾਧੇ ਰਾਧੇ ਜੀ, ਰਾਧੇ ਰਾਧੇ ਦੀਪ ਠਾਕੁਰ ਜੀ, ਕਿਵੇਂ ਹੋ? ਠੀਕ ਠਾਕ ਹੋ? ਅਸਲਾਮ ਅਸਲਾਮ ਵਾਲੇਕੁਮ, ਕੀ ਹਾਲ ਹੈ ਜੀ? ਵਾਲੇਕੁਮ ਸਲਾਮ ਇਸ਼ੀ ਜੀ, ਤਬੀਅਤ ਸਿਹਤ ਠੀਕ ਆ? ਹਾਂਜੀ ਹਾਂਜੀ, ਸਭ ਵਧੀਆ। ਆਪਾਂ ਦੱਸੋ ਆਪਣੇ ਵੱਲ ਕਿਵੇਂ ਆ? Good morning friend, good morning Harbaz Singh ji, ਕਿਵੇਂ ਹੋ? ਠੀਕ ਹੋ ਤੁਸੀਂ? ਸਾਡੇ ਲਈ ਵੀ ਚਾਹ ਬਣਾ ਲਿਓ। ਜ਼ਰੂਰ ਜੀ ਜ਼ਰੂਰ, ਤੇ ਮੈਨੂੰ ਯਾਦ ਕਰਾ ਦਿਓ ਦੋ ਦੋ ਕੁ ਮਿੰਟ ਤੱਕ ਕਿਤੇ ਚਾਹ ਉਬਲ ਜੇ ਫਿਰ ਫਿਰ। ਹਰਕਰਨ ਮਾਨ, ਹੈਲੋ ਪ੍ਰੀਤ, ਕਿਵੇਂ ਹੋ? ਮੈਂ ਵਧੀਆ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਮ, ਤੇ ਨਾ ਕਾਰ ਤੇ ਐਂਬੂਲੈਂਸ ਦਾ ਐਕਸੀਡੈਂਟ ਹੋ ਗਿਆ ਸੀ। ਪੰਜ ਥਰਟੀ ਤੇ ਪੁਲਿਸ ਨੇ ਸਾਰਾ ਰੋਡ ਬੰਦ ਕਰ ਰੱਖਿਆ ਹੁਣ ਈਵਨਿੰਗ ਪੰਜ। ਅੱਛਾ, ਇਹ ਕੱਲ੍ਹ ਦਾ ਹੀ ਰੋਡ ਬੰਦ ਬੰਦ ਕਰ ਰੱਖਿਆ ਇਹਨਾਂ ਨੇ। ਤੁਸੀਂ ਪਟਿਆਲੇ ਕਿਸ ਕਾਲਜ 'ਚ ਸੀ? ਮੈਂ ਸਟੱਡੀ ਕੀਤੀ ਨਹੀਂ ਕਾਲਜ ਦੇ ਵਿੱਚ। हरियाणा वाले भाइयों सभी को राम राम, और आप बताओ कैसे हैं? Ram Ram ji, Ram Ram. I fine and you? मैं भी अच्छी हूँ ਹਰਬਾਜ਼ ਜੀ। ਹੋ ਤੁਸੀਂ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ? ਹਾਏ ਹਾਏ, ਚਾਹ ਉਬਲ ਗਈ। ਅੱਜ ਤਾਂ ਗਾਈਸ ਬੜੀ ਛੇਤੀ ਉਹ ਚਾਹ ਉਬਲ ਗਈ। ਹਾਲੇ ਮੈਂ ਹੁਣੇ ਤਾਂ ਰੱਖ ਕੇ ਆਈ ਸੀਗੀ, ਇੱਕ ਮਿੰਟ 'ਚ ਚਾਹ ਵੀ ਉਬਲ ਗਈ। That's bad. Live ਤਾਂ ਹੁਣ ਤੁਹਾਨੂੰ ਦੱਸਣਾ ਪੈਣਾ ਹੈ, ਚਾਹ ਤੁਸੀਂ ਰੱਖੀ ਹੋਈ ਆ। ਮੈਂ ਭੁੱਲ ਜਾਂਦੀ ਹਾਂ ਨਾ ਗੱਲਾਂ ਕਰਦੇ ਕਰਦੇ, ਤਾਂ ਕਰਕੇ। ਉਬਲਣ ਤੋਂ ਬਾਅਦ ਕਿਹੜਾ ਤੂੰ ਸਾਨੂੰ ਚਾਹ।
ਪੀਓ ਪੀਓ ਚਾਹ, ਤੁਸੀਂ ਬਣਾ ਲਿਆ ਕਰੋ ਨਾ ਨਾਲ, ਜਦੋਂ ਮੈਂ ਚਾਹ ਪੀਣੀ ਹੁੰਦੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਹਰਜਿੰਦਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ? ਹਾਂਜੀ ਹਾਂਜੀ, like nine, thank you so much ਜੀ ਹਰਜਿੰਦਰ ਸਿੰਘ ਜੀ, ਲਾਈਕ ਕਰਨ ਦੇ ਲਈ। ਹਾਏ ਪ੍ਰਭ ਜੀ, ਮੈਨੂੰ ਵੀ ਠੀਕ, ਮੈਂ ਵੀ ਠੀਕ ਹਾਂ। ਹੋਰ ਸੁਣਾਓ? ਹੋਰ ਬਸ ਵਧੀਆ ਵਧੀਆ। ਹੈਪੀ ਸਿੰਘ, ਹਾਏ ਹੈਪੀ ਸਿੰਘ ਜੀ, ਕਿੱਥੋਂ ਤੁਸੀਂ? ਲਵਪ੍ਰੀਤ ਆਰਮੀ, ਹੈਲੋ ਹੈਲੋ ਲਵਪ੍ਰੀਤ ਆਰਮੀ ਜੀ, ਕਿਵੇਂ ਹੋ? ਇੱਕ ਕੱਪ ਮੇਰੇ ਵਾਸਤੇ ਵੀ। ਜ਼ਰੂਰ ਜ਼ਰੂਰ, ਸਾਰੇ ਜਣੇ ਚਾਹ ਪੀਓ ਗਾਈਸ। ਆਪਣੇ ਆਪਣੇ ਘਰੇ ਜਾ ਕੇ ਆਪਣੇ ਗੈਸ ਤੇ ਡੱਬੂ ਰੱਖੋ, ਪਾਣੀ ਪਾਓ, ਚਾਹ ਪੱਤੀ ਪਾਓ, ਮਿੱਠਾ ਪਾਓ, ਚਾਹ ਬਣਾ ਕੇ ਪੀ ਲਓ। ਗਾਈਸ ਗਾਰਲਿਕ ਬ੍ਰੈਡ ਖਾ ਲਓ। ਭੇਜ ਤਾਂ ਸਕਦੀ ਨਹੀਂ। ਮੈਂ ਕਿਸੇ ਗਰੁੱਪ ਪਿਕ ਵਿੱਚ ਮੈਨੂੰ ਲੱਗਿਆ ਬੀ ਐਸ ਸੀ ਗਰੁੱਪ 'ਚ। ਕੀ ਲੱਗਿਆ ਤੁਹਾਨੂੰ ਪੀ ਬੀ ਇਕੱਤੀ ਵਾਲੇ ਜੀ? ਮੇਰੇ ਕੋਲ ਕੁਛ ਨਹੀਂ ਸ਼ੋਅ ਹੋਇਆ। ਦੁਬਾਰਾ ਕੀ ਕਹਿਣਾ ਚਾਹੁੰਦੇ ਤੁਸੀਂ? ਠੀਕ ਹੋ ਜੀ? ਹਾਂਜੀ ਹਾਂਜੀ, ਮੈਂ ਵਧੀਆ ਲਵਪ੍ਰੀਤ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹੈਲੋ ਕਪਿਲ, ਕੈਸੇ ਹੋ? ਜਾਂ ਵੈਸੇ ਵੀ ਲੱਗ ਸਕਦਾ। ਕੀ ਕੀ ਲੱਗ ਗਿਆ? ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈਗੀ। ਹਾਈ ਹੈਪੀ ਸਿੰਘ ਜੀ। ਭਾਈ ਤੇਰੇ ਹਿਸਾਬ ਨਾਲ ਪੜ੍ਹਾਈ ਕਿੰਨੀ ਕੁ ਜ਼ਰੂਰੀ ਹੈ? ਬਹੁਤ ਜ਼ਰੂਰੀ ਹੈ, ਪੜ੍ਹਾਈ ਦੇ ਨਾਲ ਆਪਾਂ ਨੂੰ ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਨੇਗੀਆਂ। ਹਰਕਰਨ ਮਾਨ ਜੀ। ਹੋਰ ਸੁਣਾਓ ਜੀ, ਘਰ ਪਰਿਵਾਰ ਸਭ ਵਧੀਆ? ਹਾਂਜੀ ਹਾਂਜੀ ਹਰਜਿੰਦਰ ਸਿੰਘ ਜੀ, ਸਭ ਵਧੀਆ। ਆਪਣੇ ਵੱਲ ਦੱਸੋ ਕੀ ਹਾਲ ਚਾਲ ਆ? ਹੈਲੋ ਸਿੱਧੂ ਮੂਸੇਵਾਲਾ ਜੀ, ਕਿਵੇਂ ਹੋ? ਠੀਕ ਹੋ ਤੁਸੀਂ? ਹਾਈ ਅਬਦੁੱਲਾ ਜੀ, ਕੈਸੇ हैं? ਹਰਮਨ ਸਿੱਧੂ, ਹੈਲੋ ਜੀ, ਹੈਲੋ। ਹਰਪਾਲ ਸਿੰਘ ਗੁਰਦਾਸਪੁਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਹਰਮਨ ਜੀ, ਕਿਵੇਂ ਹੋ ਤੁਸੀਂ? ਸਿੱਧੂ ਮੂਸੇਵਾਲਾ, ਹੈਲੋ ਜੀ, ਹੈਲੋ। ਅਬਦੁੱਲਾ ਹਾਈ। ਦੀਪ ਜੱਟ ਜੀ, ਹੱਸੀ ਜਾ ਰਹੇ ਹੋ, ਕੀ ਹੋਇਆ? ਹੈਪੀ ਸਿੰਘ ਹਾਈ ਜੀ, ਹਾਈ ਹਾਈ ਹਾਈ। ਅਬਦੁੱਲਾ ਜੀ, ਆਪ ਪਾਕਿਸਤਾਨ ਸੇ ਹੈ? ਠੀਕ ਹੈ ਠੀਕ ਹੈ। ਤੁਹਾਡੇ ਲਾਈਵ ਦਾ ਵਧੀਆ ਚੱਲਦਾ, ਬਟ ਲੋਕ ਲਾਈਵ ਬੈਠ ਕੇ ਲਾਈਕ ਕਿਉਂ ਨਹੀਂ ਕਰਦੇ? ਕਿ ਪੈਸੇ ਲੱਗਦੇ ਆ? ਉਹੀ ਤਾਂ ਮੈਂ ਕਹਿ ਰਹੀ ਵੀ ਫ੍ਰੀ ਆਫ ਕੋਸਟ ਹੈ ਨਾ ਲਾਈਕ ਹੁੰਦਾ ਹੈ, ਪਤਾ ਨਹੀਂ ਕਾਹਤੋਂ ਨਹੀਂ ਲਾਈਕ ਕਰਦੇ, ਪਤਾ ਨਹੀਂ ਕਰਨਾ ਨਹੀਂ ਆਉਂਦਾ। ਮੈਂ ਨਾਲੇ ਨਾ ਹਰ ਰੋਜ਼ ਦੱਸਦੀ ਹਾਂ ਕਿ ਐਵੇਂ ਐਵੇਂ ਹੈ ਨਾ ਲਾਈਕ ਹੋ ਜਾਊਗਾ, ਵੀ ਐਵੇਂ ਲਾਈਕ ਕਰ ਦਿਓ, ਫਿਰ ਵੀ ਨਹੀਂ ਕਰਦੇ ਹੈਗੇ। ਪੜ੍ਹੇ ਲਿਖੇ ਬੰਦੇ ਸਾਰੇ ਕੰਮਕਾਰ ਕਰਨ ਵਾਲੇ, ਜਿਨ੍ਹਾਂ ਨੂੰ ਫੋਨ ਚਲਾਉਣਾ ਆਉਂਦਾ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਹੈਗਾ ਇੱਦਾਂ ਇੱਦਾਂ ਕਰਕੇ ਲਾਈਕ ਹੋ ਜਾਂਦਾ ਹੈ, ਇੱਦਾਂ ਇੱਦਾਂ ਕਰਕੇ।
ਐਵੇਂ ਲਾਈਕ ਕਰਦਿਆ ਕਰੋ, ਹੌਸਲਾ ਹੌਸਲਾ ਅਫਜ਼ਾਈ ਹੋ ਜਾਂਦੀ ਬੰਦੇ ਦੀ। ਖਾ ਕੇ ਪੁੱਛਿਆ ਤਾਂ ਕੀ ਪੁੱਛਿਆ? ਲੈ ਪੁੱਛ ਤਾਂ ਲਿਆ ਨਾ, ਐਟਲੀਸਟ ਮੈਂ ਪੁੱਛਿਆ ਤਾਂ ਸਹੀ, ਤੇ ਐਂ ਤੁਹਾਨੂੰ ਚਟਿਆ ਚਟਿਆ ਕੇ ਤਾਂ ਨਹੀਂ ਖਾ ਰਹੀ। ਹਾਂ। ਹਾਂਜੀ ਬਾਬੇ, ਚਾਹ ਪੀ ਕੇ ਆਏ, ਜਾ ਕੇ ਪੀਣੇ ਨਾਲ ਹੀ ਰੱਖੀ ਹੋਈ ਹੈ ਬਸ। ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ ਚਾਹ ਪੀਵਾਂਗੇ। ਆਪ ਪੰਜਾਬ ਸੇ ਹੋ? ਹਾਂਜੀ ਹਾਂਜੀ ਉਮੈਰ ਹੁਸੈਨ ਜੀ, ਪੰਜਾਬ ਸੇ ਹੂੰ। ਹਾਏ ਸਿੱਧੂ ਮੂਸੇਵਾਲਾ ਜੀ, ਹਰਮਨ ਸਿੱਧੂ, ਹੈਲੋ ਜੀ, ਹੈਲੋ। ਕੋਈ ਗੱਲ ਨਾ ਭੇਜਾ, ਬਟ ਆਪਾਂ ਨੀਟ ਲਾ ਦੇਣੀ ਹੈ। ਟਾਇਰ ਕੀ ਸਮਝ ਨਹੀਂ ਲੱਗੀ ਜੀ ਮੈਨੂੰ। ਨੀਤ ਲਾ ਦੇਣਾ? ਅੱਛਾ, ਨੀਤ ਲਾ ਦੇਣੀ। ਮੇਰਾ ਢਿੱਡ ਦੁਖੂਗਾ? ਨਹੀਂ ਦੁਖਦਾ, ਰੋਜ਼ ਹੀ ਪੀਂਦੀ ਹਾਂ। ਕੀ ਸਿੱਖਿਆ ਤੁਸੀਂ ਫਿਰ ਕਿਸ ਚੀਜ਼ ਤੋਂ ਕਪਿਲ ਜੀ? ਹਾਏ ਤਨਵੀਰ ਹੁਸੈਨ ਜੀ, ਕੈਸੇ ਹੋ? ਹਰਕਰਨ ਮਾਨ ਬਾਪੂ ਕਿਵੇਂ? ਸਭ ਵਧੀਆ ਜੀ। ਹਾਏ ਹਰਮਨ ਜੀ, ਹਾਏ ਤਨਵੀਰ ਜੀ, ਅੱਲਾ ਰਾਖਾ ਹਾਏ ਜੀ, ਅਸਾਦ ਅਸਾਦਲ ਕਿੰਗ ਹਾਏ ਜੀ, so beautiful, thank you so much ਜੀ। ਕੀ ਹਾਲ? ਮੈਂ ਵਧੀਆ ਸਤਨਾਮ ਜੀ, ਤੁਸੀਂ ਦੱਸੋ? ਕਿਵੇਂ ਕਰਦੇ ਲਾਈਕ? ਇੱਦਾਂ ਡਬਲ ਟੈਪ ਕਰਕੇ। ਇਹਦੇ ਤੇ ਸਕਰੀਨ ਤੇ ਤੁਸੀਂ ਦੋ ਵਾਰ ਟੈਪ ਕਰੋਗੇ ਨਾ, ਐਵੇਂ ਹੋ ਜਾਊਗਾ। ਜੇ ਤੁਹਾਨੂੰ ਇੱਥੋਂ ਨਹੀਂ ਪਤਾ ਲੱਗਦਾ, ਇੱਥੇ ਇਹਦੇ ਤੇ ਜਾਓ ਹਨਾ, ਇੱਥੇ ਤੇ ਉਹਦੇ ਤੇ ਟੱਚ ਕੀਤਾ ਤਾਂ ਇੱਧਰ ਆ ਪਿਆ ਲਾਈਕ ਵਾਲਾ ਆਪਸ਼ਨ। ਹੈਲੋ ਖੋਖਰ ਜੀ, ਕਿਵੇਂ ਹੋ? ਠੀਕ ਠਾਕ ਹੋ? Thank ਜੀ ਲਾਈਕ ਦੱਸਣ ਦੀ। ਰੋਟੀ ਹੂੰ ਠੀਕ ਤਾਂ ਵਧੀਆ। ਵਿੱਚ ਵਿੱਚ ਅਵੇਕ ਡਬਲ ਟੈਪ ਕਰੋ ਜੀ, ਬੋਲ ਦਿਆ ਕਰੋ। ਕੁਝ ਕੁ ਤਾਂ ਇੱਦਾਂ ਹੀ ਸੋਚਦੇ ਹੋਣੇ ਮੇਰਾ ਕਮੈਂਟ ਕਦੋਂ ਰੀਡ ਹੋਣਾ, ਯਾਦ ਕਰਵਾਇਆ ਦਿਆ ਕਰੋ। ਠੀਕ ਹੈ, ਠੀਕ ਹੈ, ਜ਼ਰੂਰ ਜੀ, ਜ਼ਰੂਰ, ਸਾਰਿਆਂ ਨੂੰ ਯਾਦ ਕਰਵਾ ਦਿਆ ਕਰਾਂਗੇ। ਮੈਂ ਖੁਦ ਭੁੱਲ ਜਾਂਦੀ ਹੁੰਦੀ ਗੱਲਾਂ ਮਾਰਦੇ ਮਾਰਦੇ ਲਾਈਕ ਨੂੰ ਕਹਿਣ ਵਾਸਤੇ। ਵਿੱਚ ਵਿੱਚ ਤੇ ਮੈਂ ਕਹਿ ਦਿੰਦੀ ਜਦੋਂ ਮੇਰੇ ਯਾਦ ਆ ਜਾਂਦਾ। Harjinder Singh just joke, okay okay, ਠੀਕ ਹੈ। ਹੋਰ ਜੀ, ਕੱਲ੍ਹ ਦਾ ਬੰਦ ਮੈਂ ਪਤਾ ਕੀਤਾ ਸੀ, ਆਰਮੀ ਬੰਦੇ ਸੀ ਜਿਸਦੇ ਡੈਥ ਹੋਈ ਆ, ਤਾਂ ਕਰਕੇ ਗਵਰਨਮੈਂਟ ਇਸ਼ੂ ਆ ਨੇ। ਅੱਛਾ ਅੱਛਾ, ਠੀਕ ਆ, ਠੀਕ ਆ। ਫਿਰ ਇਹਨਾਂ ਨੇ ਮਤਲਬ ਲੰਬਾ ਟਾਈਮ ਹੀ ਬੰਦ ਰੱਖਣਾ ਹੈ। ਤੁਸੀਂ ਇੱਥੇ ਬੈਠ ਕੇ ਚਾਹ ਰੋਟੀ ਪਾਣੀ ਬਣਾ ਲਓ ਆਪਦਾ, ਸਾਈਡ ਤੇ ਲਾ ਲੈਂਦੇ ਟਰੱਕ। ਹੈਲੋ ਨਾਦਰ ਜੀ, ਹਾਈ ਜੀ, ਕਿਵੇਂ ਹੋ? ਠੀਕ ਠਾਕ ਹੋ? ਨਮਸਤੇ ਜੀ, ਕੈਸੇ ਹੋ? ਰਜਤ ਜੀ, ਮੈਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਜਿਹੜੇ ਵੀ ਨਵੇਂ ਆਪਣੀ ਲਾਈਵ ਵਿੱਚ ਪਹਿਲੀ ਵਾਰ ਆ ਰਹੇ ਹੋ, ਉਹ ਦੱਸ ਦਿਓ ਕਿ ਉਹ ਕਿਹੜੀ ਕਿਹੜੀ ਕੰਟਰੀ ਜਾਂ ਕਿਹੜੀ ਸਿਟੀ ਤੋਂ ਹਨਾ ਆਪਾਂ ਨੂੰ ਜੁਆਇਨ ਕਰ ਰਹੇ ਆ।
ਚੰਦ ਧਰਤੀ ਤੇ ਕਿਵੇਂ ਆ ਗਿਆ? ਦੀਪ ਜੀ, ਮੇਰੇ ਕੋਲ ਖਾਂਦੇ ਪੀਂਦੇ ਟਾਈਮ ਹੁੰਦਾ ਲਾਈਵ ਕਰਨ ਦਾ, ਫਿਰ ਮੇਰੇ ਕੋਲ ਟਾਈਮ ਨਹੀਂ ਹੁੰਦਾ, ਫਿਰ ਮੈਂ ਊਬਰ ਕਰਨ ਵੀ ਜਾਣਾ ਨਾ, ਤਾਂ ਕਰਕੇ ਫਿਰ ਮੈਂ ਹੁਣੇ ਖਾ ਲੈਣਾ ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ। ਮੈਂ ਥੋੜ੍ਹਾ ਦੂਰ ਜਾ ਕੇ ਖਾ ਲਿਆ, ਮੈਨੂੰ ਦੁਬਾਰਾ ਭੁੱਖ ਲੱਗ ਜਾਣੀ ਹੈ, ਫਿਰ ਮੰਮੀ ਗਾਲ ਕੱਢਣੀ ਮੈਨੂੰ, ਕੀ ਕਰਦੇ ਹਾਲੇ ਸੋਇਆ ਨਹੀਂ, ਇਸ ਕਰਕੇ ਥੋੜ੍ਹਾ ਦੂਰ ਜਾ ਕੇ ਖਾ। ਨੋ, ਇੱਥੇ ਬੈਠ ਕੇ ਖਾਊਂਗੀ ਮੈਂ, ਥੋੜ੍ਹਾ ਹੀ ਹੈ, ਹੁਣੇ ਮੁੱਕ ਜੂਗਾ ਬਸ। ਸਰਬਜੀਤ ਕਿੱਦਾਂ ਜੀ? ਮੈਂ ਵਧੀਆ ਜੀ ਵਧੀਆ, ਤੁਸੀਂ ਦੱਸੋ ਸਰਬਜੀਤ ਜੀ ਕਿਵੇਂ ਹੋ? ਗਰੇਵਾਲ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੰਡੇ ਇਵਨਿੰਗ ਮੇਰੇ ਚੈਨਲ ਪਿੰਨ ਕਰ ਦਿਓ ਜੀ। ਤੁਸੀਂ ਕੀ ਕਰਦੇ, ਤੁਸੀਂ ਕੀ ਚੀਜ਼ ਦਾ ਚੈਨਲ ਬਣਾਇਆ ਹੋਇਆ ਜੀ? ਕਿੰਨਾ ਟਾਈਮ ਲਾਈਵ ਲੈਣਾ ਤੁਸੀਂ? ਲਾਪੇ ਧਾਰਮੀ ਜੀ, ਆਪਾਂ ਉਦੋਂ ਤਾਂ ਘੰਟੇ ਦਾ ਏਮ ਰੱਖਿਆ ਹੁੰਦਾ, ਬਾਕੀ ਦੇਖੋ। ਹੈਲੋ ਹਰਕਰਨ ਜੀ, ਹੈਲੋ ਵਿਨੇਪਾਲ ਜੀ, ਹੈਲੋ ਨਰਿੰਦਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਵਾਨੀ ਹਰਜਿੰਦਰ ਟਾਈਮ ਛੇ ਪੁਆਇੰਟ ਪੰਜ, ਅੱਛਾ ਛੇ ਪੁਆਇੰਟ ਪੰਜ, ਸਾਢੇ ਛੇ ਹੋਏ ਆ ਤੇ ਆਪਾਂ ਲਾਈਵ ਪਾਰਟੀ ਕਹਿੰਦੇ ਦੇਖ ਰਹੇ ਨੇ। ਓਕੇ ਓਕੇ, ਸਹੀ ਆ ਸਹੀ ਆ, thank you so much ਜੀ। ਰੋਟੀ ਪਾਣੀ ਖਾ ਲਿਆ? ਕੀ ਹਾਲ ਚਾਲ ਹੈ ਲਖਵੀਰ ਸਿੰਘ ਜੀ? ਰੋਟੀ ਪਾਣੀ ਤਾਂ ਹਾਲੇ ਕਿੱਥੇ, ਤੁਹਾਡੇ ਨਾਲ ਚੱਲਦੇ ਚੱਲਦੇ ਆਪਾਂ ਗਾਰਲਿਕ ਬ੍ਰੈਡ ਖਾ ਰਹੇ। ਬਾਬੂ ਜੀ ਨੇ ਨਵੀਂ ਜੌਬ ਲੱਭ ਲਈ, ਲਾਈਵ ਦੇਖਣੀ। ਵਧੀਆ ਗੱਲ ਆ, ਲਾਈਵ ਦੇਖਣੀ ਚਾਹੀਦੀ ਹੈ। ਸਾਈਡ ਹੀ ਨੇ ਕੋਈ ਤਿੰਨ ਡੇ ਦਾ ਰਾਸ਼ਨ ਕੋਲ ਸੀ, ਮੁੱਕ ਗਿਆ ਤੇ ਖਤਮ ਹੋ ਗਏ। ਗੁੱਡ ਬਾਏ। ਕੋਈ ਕੋਈ ਸਿਟੀ ਵੀ ਨਹੀਂ ਹੈਗੀ। ਅੱਛਾ, ਕੋਲ ਕੋਈ ਨੀਅਰ ਬਾਏ ਸਿਟੀ ਨਹੀਂ ਹੈਗੀ ਤੁਹਾਡੇ? ਫਿਰ ਤਾਂ ਔਖਾ ਹੀ ਆ। ਤੁਸੀਂ ਕਿਸੇ ਨੂੰ ਪੁੱਛ ਲਓ, ਇਹਦਾ ਔਡਰ ਵਗੈਰਾ ਨਹੀਂ ਹੁੰਦਾ ਹੈਗਾ? ਔਨਲਾਈਨ ਔਡਰ ਕਰਕੇ ਮੰਗਵਾ ਲਓ। ਰੋਟੀ ਪਾਣੀ ਖਾ ਲਿਆ ਜੀ? ਨਹੀਂ ਨਹੀਂ ਜੀ, ਖਾਧਾ ਨਹੀਂ ਹੈਗਾ ਜੀ ਹਾਲੇ। ਇੰਡੀਆ ਬ੍ਰੈਡ ਖਾ ਰਿਹਾ ਹੋਵੇ ਤਾਂ ਬੋਲਦੇ ਹੈ ਬਿਮਾਰ ਹੋਣਾ, ਇਸ ਲਈ ਖਾ ਰਿਹਾ।
ਉੱਥੇ ਆਪਣੇ ਫਿਰ ਹੋਰ ਹਿਸਾਬ ਕਿਤਾਬ ਨਾਲ ਦੇਖਦੇ ਨੇ ਨਾ ਬ੍ਰੈਡ ਨੂੰ। ਸਤਿ ਸ਼੍ਰੀ ਅਕਾਲ ਵਰਿੰਦਰ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ? ਪ੍ਰੀਤ ਨੂੰ ਗਾਲਾਂ ਕੱਢਣੀਆਂ ਆਉਂਦੀਆਂ ਨੇ। ਹੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ, ਚੜ੍ਹਦੀ ਕਲਾ 'ਚ ਰੱਖੀ, ਤਰੱਕੀਆਂ ਬਖਸ਼ੀ, ਸਮੱਤ ਬਖਸ਼ੀ ਸਾਰਿਆਂ ਨੂੰ। ਮੈਨੇ ਤੁਸੀਂ ਕਿੱਥੋਂ ਹੋ ਜੀ? ਮੈਂ ਜੀ ਕੈਨੇਡਾ ਤੋਂ ਹਾਂ ਜੀ, ਤੁਸੀਂ ਦੱਸੋ ਤੁਸੀਂ ਕਿੱਥੋਂ ਹੋ? ਜੀ ਮੈਂ ਫਸਟ ਟਾਈਮ ਜੁਆਇਨ ਕੀਤਾ ਤੁਹਾਡੀ ਲਾਈਵ ਤੇ, ਮੈਂ ਆਰ ਜੇ ਥਰਟੀਨ ਗੰਗਾ ਨਗਰ ਤੋਂ ਹਾਂ ਜੀ, ਤੁਸੀਂ ਕਿਹੜੀ ਥਾਂ ਤੋਂ ਹੋ ਜੀ? ਦੀਪ ਜੀ, ਮੈਂ ਕੈਨੇਡਾ ਤੋਂ ਹਾਂ ਜੀ। कैसी हो? मैं अच्छी हूँ आयुष जी, आप बताइए आप कैसे हैं? हाय वरिंदर जी, हाय नीतीश वर्मा जी, कैसे हो? ਅਸੀਂ ਨਾਭੇ ਤੋਂ ਸਿਸਟਰ। ਓਕੇ ਜੀ, ਓਕੇ। ਪੀ ਐਸ ਪੀ ਐਸ ਮਲੇ, ਹਾਏ ਜੀ, ਹਾਏ, ਕਿਵੇਂ ਹੋ? ਹਾਂਜੀ, ਬਰੈਂਪਟਨ ਵਾਲੇ ਕੀ ਹਾਲ ਨੇ? ਬਸ ਬਸ ਵਧੀਆ ਅਮਰਜੀਤ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਾਏ ਕੁਮਾਰ ਜਮਨ ਜੀ, ਮੇਰੇ ਕੋਲ ਬਹੁਤ ਘੱਟ ਲਾਈਵ ਆਉਣੇ ਤੁਸੀਂ ਹੈਂ। ਹਾਊ ਤੁਸੀਂ ਨੋਟੀਫਿਕੇਸ਼ਨ ਨਹੀਂ ਆਉਂਦਾ ਤੁਹਾਡੇ ਕੋਲ ਆਪੇ ਜੀ? ਕੀ ਹਾਲ ਆ ਜੀ ਵਰਿੰਦਰ ਜੀ? ਮੈਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ? ਜਲਦੀ ਖਾ ਲਓ, ਨਹੀਂ ਤਾਂ ਨਜ਼ਰ ਲੱਗ ਜਾਣੀ ਖਾਣੇ ਨੂੰ। It's okay, ਲੱਗ ਵੀ ਜਾਊਗੀ, ਮੈਂ ਪਤਲੀ ਹੋ ਜਾਊਂਗੀ, ਫਿਰ ਕੀ ਹੋ ਜਾਊਗਾ? ਨਾ ਲੱਗੂਗਾ ਮੈਨੂੰ। ਹਾਏ ਅਭਿਜੀਤ ਜੀ, ਕਿਵੇਂ ਹੋ? ਕਿੱਥੋਂ ਤੁਸੀਂ? ਹਰ ਕਰਨ ਵੀਰ ਗਲਤ ਕਿਉਂ ਬੋਲ ਰਹੇ ਹੈ ਕਿਸੇ ਨੂੰ? ਇਹਨਾਂ ਕਈਆਂ ਦਾ ਨਾ ਔਖਾ ਆ ਥੋੜ੍ਹਾ ਜਿਹਾ। ਮੈਨੂੰ ਪਤਾ ਨਹੀਂ ਲੱਗਦਾ ਸ਼ਾਇਦ। ਅੱਛਾ ਅੱਛਾ, ਕੋਈ ਗੱਲ ਨਹੀਂ, ਚੱਲ ਜਦੋਂ ਟਾਈਮ ਲੱਗਦਾ ਉਦੋਂ ਆ ਜਾਇਆ ਕਰੋ। ਗਾਇਸ, ਸਾਰੇ ਜਣੇ ਡਬਲ ਟੈਪ ਕਰ ਦਿਓ ਸਕਰੀਨ ਤੇ, ਲਾਈਕ ਕਰ ਦਿਓ ਸਾਰੇ ਜਣੇ। ਹਾਏ ਕੁਮਾਰ ਜੀ, ਹੈਲੋ ਜੀ, ਹੈਲੋ। ਹਾਂਜੀ ਹਾਂਜੀ, ਓਕੇ ਜੀ, ਓਕੇ। ਨਹੀਂ ਨਹੀਂ, ਮੈਂ ਤੁਹਾਡੇ ਤੋਂ ਚੈਨਲ ਪੁੱਛਿਆ ਵੀ ਕਿਹੜੀ ਚੀਜ਼ ਦਾ ਤੁਹਾਡਾ। Where are you from Vinaypal ਜੀ? ਮੈਂ ਕੈਨੇਡਾ ਤੋਂ ਹਾਂ ਜੀ। ਰੋਮਾਨੇ ਆ ਜਾਓ ਤੇ ਗੁਰਦੁਆਰਾ ਵਾਲੇ ਕਾਲੀ ਪੀਲੀ ਦਾਲ ਵੀ ਹੈ ਤੇ ਫੁਲਕੇ ਆਪ ਖਾਓ ਤੇ ਸਾਡੀ ਵੀ ਬਣਾਓ। ਨਹੀਂ, ਆਪਾਂ ਇਨ ਫਿਊਚਰ ਘੁੰਮਣ ਆਵਾਂਗੇ ਤਾਂ ਉਦੋਂ ਜ਼ਰੂਰ। ਤੁਸੀਂ ਛਕੋ ਗੁਰੂ ਘਰ ਦਾ ਪ੍ਰਸ਼ਾਦਾ। ਇਹ ਗੁਰੂ ਘਰ ਦਾ ਲੰਗਰ ਵੀ ਨਾ ਕਿਸੇ ਕਿਸੇ ਦੀ ਕਿਸਮਤ 'ਚ ਹੀ ਹੁੰਦਾ। ਹੈਲੋ ਜੀ, ਹੈਲੋ ਹੈਲੋ ਰੁਪਿੰਦਰ ਜੀ, ਸਤਿ ਸ਼੍ਰੀ ਅਕਾਲ ਪ੍ਰੀਤ, ਕਿੱਦਾਂ? ਮੈਂ ਵਧੀਆ ਵਧੀਆ ਰੁਪਿੰਦਰ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਾਂ, ਵਧੀਆ ਗੱਲ ਆ, ਨਾਮ ਕਦੇ ਪੂਰਾ ਨਹੀਂ ਲਿਆ।
ਅਬ ਉਹ ਫਿਰ ਬਾਬੂ, ਹੁਣ ਮੈਨੂੰ ਬਾਬੂ ਹੀ ਸਮਝ ਆਇਆ, ਮੂਹਰੇ ਵਾਲਾ ਨਾਮ ਹੀ ਨਹੀਂ ਸਮਝ ਆਇਆ ਹੈਗਾ। ਹੈਲੋ ਗਾਇਸ, ਸਕੇਜੂਲ ਕਿਸ ਬਾਤ ਕਾ ਸਕੇਜੂਲ ਜੀ? ग्यारह तेरह एम पी। Good Morning आपको। Good Morning ਜੀ, Good Morning। ਮੇਰੇ ਕੋ ਗਿਆਰ੍ਹਾਂ ਵੱਜ ਕੇ ਦਸ ਮਿੰਟ ਹੋ ਗਏ ਨੇ। ਹੈਲੋ ਗਾਇਸ, ਹੈ ਕਾਸਲ ਇਹ ਕਿੰਦਾ? ਕਿਹੜੇ ਸ਼ਹਿਰ 'ਚ? ਮੈਂ ਬਰੈਂਪਟਨ 'ਚ ਜੀ। ਬਾਏ ਰੁਪਿੰਦਰ ਜੀ, bye. Looking good, thank you so much Mehboob ji. Army camp ਆ ਕਹਿੰਦੇ ਅਸੀਂ ਆਪ ਦੇਵਾਂਗੇ, ਟੈਨਸ਼ਨ ਨਹੀਂ ਲੈਣੀ ਤੁਹਾਡੀ, ਪਰ ਡੀ ਟਵੰਟੀ ਵਨ ਪਾਊਂਡ ਵੀ ਮਿਲੇਗਾ। ਮੈਂ ਕਿਹਾ ਰੱਬ ਆਪ ਹੀ ਆ ਗਿਆ। ਸਹੀ ਹੈ, ਸਹੀ ਹੈ, ਵਧੀਆ ਫਿਰ ਤਾਂ ਰਵਿੰਦਰ ਜੀ ਬੈਠੇ ਰਹੋ। ਮਨਦੀਪ, ਹਾਈ ਮਨਦੀਪ ਜੀ। ਪੰਜਾਬੀ ਬੱਸ ਸਕੇਜੂਲ ਹੈ? ਮੈਨੂੰ ਕਿੱਦਾਂ ਪਤਾ ਹੋਊਗਾ ਕਿਸੇ ਬੱਸ ਦਾ ਸਕੇਜੂਲ? ਪੰਜਾਬ ਵਿੱਚ ਵੈਸੇ ਕਿਹੜੀ ਸਿਟੀ ਹੈ ਪਿੰਡ? ਮੈਂ ਮੈਂ ਪੰਜਾਬ ਪਟਿਆਲੇ ਤੋਂ ਹਾਂ ਜੀ। ਲਾਈਕ ਕਰੋ ਸਾਰੇ ਬੰਦੇ, ਸਾਰੇ ਜਣੇ ਲਾਈਕ ਕਰ ਦਿਓ guys. I am watching from U S A, Michigan, if you remember. Thank you so much ਜੀ, ਤੁਸੀਂ ਦੁਬਾਰਾ ਆਏ ਹੋ ਲਾਈਵ ਦੇ ਵਿੱਚ। ਹਾਂਜੀ, ਹੋਰ ਠੀਕ ਠਾਕ ਹੋ? ਹਾਈ ਗੁਰਪ੍ਰੀਤ ਜੀ, ਕਿਵੇਂ ਹੋ? ਠੀਕ ਠਾਕ ਹੋ? You from Canada ਜਾਂ ਹਿੰਦੁਸਤਾਨ ਚ? ਮੈਂ ਕੈਨੇਡਾ ਤੋਂ ਹਾਂ ਜੀ। ਹਾਈ ਬਿਲਾਲ ਜੀ। I call my friends ਜਾਨ, ਪਲੀਜ਼ don't mind. ਪਰ ਮੈਨੂੰ ਨਾ ਕਹੋ, ਉੱਦਾਂ ਫਰੈਂਡ ਕਹਿ ਲਓ, ਭੈਣ ਕਹਿ ਲਓ। ਲਾਈਵ ਰੁਕ ਗਿਆ ਜੀ? ਚੱਲ ਰਿਹਾ ਜੀ ਲਾਈਵ ਆਪਣਾ, ਰੁਕਿਆ ਕਿੱਥੋਂ? ਹਾਈ ਬਿਲਾਲ ਜੀ, welcome. ਹਾਂਜੀ ਹਾਂਜੀ, ਇੱਥੇ ਕੋਈ ਗੁਰੂ ਗੁਰਦੁਆਰਾ ਨਹੀਂ ਇਹਨਾਂ ਦਾ, ਬਾਬਾ ਥ ਥੱਕਿਆ ਉੱਥੇ ਦਾਲ ਤਾਂ ਦਾਸ ਨੇ ਬਣਾਈ ਹੈ। ਓਕੇ ਓਕੇ, ਸਹੀ ਹੈ, ਸਹੀ ਹੈ ਹਰਜਿੰਦਰ ਜੀ, ਠੀਕ ਹੈ, ਠੀਕ ਹੈ। ਮੇਰਾ ਨਾਮ, ਮੈਂ ਇਹ ਨਾਮ ਹੀ ਨਹੀਂ ਲੈਣਾ ਹੈਗਾ ਬਾਬੂ ਜੀ ਪੂਰਾ। ਬਹੁਤ ਸਿਆਣੀ ਹੂੰ ਮੈਂ। ਨਹੀਂ ਲਾਪੇ ਲਾਪੇ ਧਾਰਮੀ। ਹਾਂਜੀ, ਹੈਲੋ ਛਿੰਦਰ ਸਰਾਰੀ। ਪੀ ਵੀ ਸਿਕਸਟੀ ਵਨ ਸਾਡਾ ਇਹ ਇਹ ਪੀ ਵੀ ਸਿਕਸਟੀ ਵਨ ਕਿਹੜੇ ਉਹਦਾ ਆ?
ਤੁਸੀਂ ਪੰਜਾਬ ਤੋਂ ਕਿੱਥੋਂ ਹੋ? ਵਿਨੇਪਾਲ ਜੀ, ਮੈਂ ਪੰਜਾਬ ਤੋਂ ਪਟਿਆਲੇ ਤੋਂ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਮੀਰ ਜੀ, ਸਤਿ ਸ਼੍ਰੀ ਅਕਾਲ। ਕਿਵੇਂ, ਠੀਕ ਠਾਕ ਹੋ? ਹੋਰ ਕਿੱਦਾਂ? ਕਿਸਮਤ ਬਹੁਤ ਸਾਥ ਦਿੰਦੀ ਪਈ। ਵਧੀਆ ਗੱਲ ਆ, ਕਿਸਮਤ ਸਾਥ ਦੇਣੀ ਵੀ ਚਾਹੀਦੀ ਆ ਜੋ ਤੁਸੀਂ ਮਿਹਨਤ ਕਰ ਰਹੇ ਹੋ। ਹੈਲੋ, ਆ ਗਿਆ ਮੈਂ। ਹਾਂਜੀ ਹਾਂਜੀ ਤਨਵੀਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ? ਚਲੋ ਠੀਕ ਆ ਪ੍ਰੀਤ ਜੀ, ਬਾਏ ਬਾਏ, ਕੱਲ੍ਹ ਮਿਲਦੇ ਆ ਲਾਈਵ 'ਚ। ਠੀਕ ਹੈ ਜੀ, ਜ਼ਰੂਰ ਜੀ, bye bye. Thank you so much for watching Lovepreet. Hello Baljit Kaur ji, ਕਿਵੇਂ ਹੋ? ਠੀਕ ਠਾਕ ਹੋ? I have already two friend, no need more. Okay, no problem, ਤੁਸੀਂ ਫਰੈਂਡ ਕਹਿ ਸਕਦੇ ਹੋ ਫਿਰ। ਇੱਥੇ ਕੋਈ ਕਿਸੇ ਨੂੰ ਫਾਲਤੂ ਨਹੀਂ ਬੋਲੂਗਾ, ਇੱਕੋ ਫੈਮਿਲੀ ਵਾਂਗ ਰਹੋ। ਇਹੀ ਤਾਂ ਮੈਂ ਕਹਿੰਦੀ ਹੁੰਦੀ ਹਾਂ ਸਾਰਿਆਂ ਨੂੰ, ਪਰ ਕੀ ਕਰ ਸਕਦੇ ਹਾਂ ਹੁਣ। Are you student here in Canada? ਨਹੀਂ ਜੀ ਨਹੀਂ। ਹੀਲਿੰਗ ਐਵਰੀ ਮੂਮੈਂਟ ਜੀ ਨਹੀਂ, ਆਪਣੀ ਸਟੱਡੀ ਤਾਂ ਬਹੁਤ ਟਾਈਮ ਪਹਿਲਾਂ ਖਤਮ ਹੋ ਗਈ ਸੀ। ਪਟਿਆਲੇ ਵਾਲੇ ਸਿਆਣੇ ਹੀ ਹੁੰਦੇ ਆ। ਪੰਜਾਬ ਕਦੋਂ ਆਉਣਾ? ਅਮਰਜੀਤ ਜੀ, ਹਾਲੇ ਆਪਣਾ ਕੋਈ ਪਲਾਨ ਨਹੀਂ ਹੈ, ਬਾਕੀ ਦੇਖੋ। ਓਕੇ ਬਾਏ ਜੀ, ਆਟਾ ਗੁੰਨ ਲਿਆ, ਬਣਾ ਲਈਏ। ਠੀਕ ਹੈ ਜੀ, ਠੀਕ ਹੈ ਹਰਜਿੰਦਰ ਜੀ, ਬਣਾਓ ਬਣਾਓ ਰੋਟੀਆਂ ਤੁਸੀਂ। ਹਾਏ, ਮੈਂ ਆਰਮੀ 'ਚ ਹਾਂ, ਡੇਲੀ ਦੇਖਦਾ ਬਟ ਮੈਸੇਜ ਅੱਜ ਕੀਤਾ ਮੈਂ। ਹਾਂਜੀ Sukhwinder Singh ji, thank you so much ਜੀ। ਤੁਸੀਂ ਕਿੱਥੋਂ? ਠੀਕ ਠਾਕ ਹੋ ਤੁਸੀਂ? ਮੈਂ ਪਟਿਆਲੇ ਸਿਟੀ ਤੋਂ ਹਾਂ ਜਾਂ ਕਿਸੇ ਪਿੰਡ ਤੋਂ? ਮੈਂ ਜਾਂ ਮੈਨੂੰ ਪੁੱਛ ਰਹੇ ਹੋ ਡਿੰਪਲ ਜੀ? ਅੰਸ਼ਵੀਰ, ਕਿੱਥੇ ਹੋ ਤੁਸੀਂ? ਅੰਸ਼ ਮੈਨੂੰ ਲੱਗਦਾ ਅੱਜ ਆਏ ਨਹੀਂ ਹੈਗੇ, I guess. Karam Singh, ਹਾਏ ਜੀ ਹਾਏ। ਕਰਮ ਸਿੰਘ ਜੀ, ਕਿਵੇਂ ਹੋ? ਮੈਂ ਨਾ ਇੱਕ ਉਹ WhatsApp ਦਾ ਆਪਣਾ ਬਰੋਡਕਾਸਟ ਚੈਨਲ ਜਿਹਾ ਨਹੀਂ ਹੁੰਦਾ ਹੈਗਾ, ਉਹ ਬਣਾਇਆ ਹੈਗਾ ਅਤੇ ਤੁਸੀਂ ਸਾਰੇ ਜਣੇ ਨਾ ਉਹਦੇ 'ਚ ਐਡ ਹੋ ਜਿਓ। ਫਿਰ ਮੈਂ ਲਾਈਵ ਆਉਣ ਤੋਂ ਪਹਿਲਾਂ ਹੈ ਨਾ ਵੀ ਪੰਜ ਸੱਤ ਮਿੰਟ ਪਹਿਲਾਂ ਲਿਖ ਦਿਆ ਕਰੂੰਗੀ ਕਿ ਮੈਂ ਲਾਈਵ ਆਉਣ ਵਾਲੀ ਹਾਂ ਹੁਣ ਜਾਂ ਮੈਂ ਨਹੀਂ ਆਉਣ ਵਾਲੀ, ਜੋ ਕੋਈ ਵੀ ਇਨਫੋਰਮੇਸ਼ਨ ਆਪਾਂ ਉਹਦੀ ਅਪਡੇਟ ਦੇ ਦਿਆ ਕਰਾਂਗੇ। ਤੁਸੀਂ ਸਾਰੇ ਜਣੇ ਉਹਦੇ 'ਚ ਐਡ ਹੋ ਜਿਓ। ਉਹਦਾ ਲਿੰਕ ਮੈਂ ਆਪਣਾ ਜਿਹੜਾ ਇੰਸਟਾਗ੍ਰਾਮ ਹੈ, ਇੰਸਟਾਗ੍ਰਾਮ ਦੇ ਚੈਨਲ ਦੇ ਵਿੱਚ ਪਿਆ ਆ। ਠੀਕ ਹੈ। ਹਾਈ ਕਰਮ ਸਿੰਘ ਜੀ, ਕਿਵੇਂ ਹੋ? ਹਾਈ ਅਮਰਿਤ ਸਿੰਘ ਜੀ, ਹੈਲੋ ਜੀ, hello. Eat healthy food ma'am. ਜ਼ਰੂਰ ਜੀ ਜ਼ਰੂਰ, thank you so much for the advice. ਸਤਿ ਸ਼੍ਰੀ ਅਕਾਲ ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ?
ਠੀਕ ਹੋ ਤੁਸੀਂ? ਰਿਪਲਾਈ ਕਰਨ ਲਈ ਬਹੁਤ, ਨਹੀਂ ਨਹੀਂ, ਕੋਈ ਗੱਲ ਨਹੀਂ, ਰਿਪਲਾਈ ਆਪਾਂ ਸਭ ਦਾ ਕਰੀਦਾ ਸੁਖਵਿੰਦਰ ਜੀ। ਤੁਸੀਂ ਸਾਰੇ ਜਣੇ ਕੋਈ ਗੱਲ ਨਹੀਂ, ਮੈਸੇਜ ਕਰਿਆ ਕਰੋ ਦੱਬ ਕੇ। ਗਾਇਸ, ਸਾਰੇ ਜਣੇ ਡਬਲ ਟੈਪ ਕਰ ਦਿਓ। ਦੂਜੀ ਆਈਡੀ ਤੋਂ ਆਉਂਦਾ, ਨਾਮ ਤਾਂ ਪੂਰਾ ਲੈਣਾ ਨਹੀਂ। ਕਿਹੜੀ ਆਈਡੀ ਤੋਂ? ਆ ਜਾਓ, ਆ ਜਾਓ, ਕੋਈ ਨਾ। I don't like your live because you're talking so bored. So bye. Okay ਜੀ, okay, thank you so much for watching, it's okay. Right, ਹਾਂਜੀ ਮਨਜਿੰਦਰ ਜੀ, ਕਿਵੇਂ ਹੋ? ਠੀਕ ਠਾਕ ਹੋ? ਕੀ ਕੰਮ ਕਾਰ ਕਰਦੇ ਹੋ ਜੀ? ਦੀਪ ਜੀ, ਕੰਮ ਆਪਾਂ ਉਬਰ ਈਟਸ ਕਰਦੇ ਹਾਂ ਜੀ। ਤੁਸੀਂ ਪਟਿਆਲਾ ਸਿਟੀ ਤੋਂ ਹੋ ਜੀ ਕਿਸੇ ਪਿੰਡ ਤੋਂ? ਪਟਿਆਲਾ ਸਿਟੀ ਤੋਂ ਆ ਜੀ। You just doing extra. ਹਾਂ, ਇੱਦਾਂ ਹੀ ਹੁੰਦਾ ਆ। ਮੈਂ ਇੱਕ ਚੀਜ਼ ਨੋਟ ਕੀਤੀ ਆ, ਜਦੋਂ ਕੋਈ ਬੰਦਾ ਮੈਸੇਜ ਕਰੀ ਜਾਊ, ਕਰੀ ਜਾਊ, ਕਰੀ ਜਾਊ, ਜੇ ਆਪਾਂ ਉਹਦਾ ਰਿਪਲਾਈ ਨਾ ਕਰੀਏ ਹੈ ਨਾ, ਜਾਂ ਉਹਨੂੰ ਕੁਛ ਕਹਿ ਦਈਏ, ਫਿਰ ਉਹਨੂੰ ਉਹ ਚੀਜ਼ ਨਾ ਹਿੱਟ ਹੋ ਜਾਂਦੀ ਹੈ, ਫਿਰ ਉਹ ਗਲਤ ਮੈਸੇਜ ਕਰਨ 'ਤੇ ਉਤਰ ਆਉਂਦੇ ਆ। ਪੇਸ਼ੈਂਸ ਖਤਮ ਆ ਲੋਕਾਂ 'ਚ। ਚਾਹ ਪੀ ਲਓ guys. You have a really positive vibe. Stay confident and keep chasing your dreams. You will definitely achieve something great. Thank you so much, Bhavdeep ji. ਮੈਂ ਤੁਹਾਨੂੰ ਗਾਈਸ ਕਿਹਾ ਵੀ ਸੀਗਾ ਹਨਾ, ਜੇ ਤੁਹਾਨੂੰ ਇੱਦਾਂ ਲੱਗਦਾ ਕਿ ਇੱਦਾਂ ਗੱਲਾਂ ਮਾਰਨੀਆਂ ਤੁਹਾਨੂੰ ਬੋਰਿੰਗ ਲੱਗਦੀਆਂ ਨੇ, ਆਪਾਂ ਕੋਈ ਟੌਪਿਕ ਚੱਕ ਲਓ, ਉਹਦੇ 'ਤੇ ਸਾਰੇ ਜਣੇ ਡਿਸਕਸ ਕਰ ਲਿਆ ਕਰਾਂਗੇ ਹਨਾ। ਕੋਈ ਵੀ ਟੌਪਿਕ ਹੈਗਾ, ਕੋਈ ਚੱਲ ਰਿਹਾ ਟੌਪਿਕ ਹਨਾ, ਜਾਂ ਕੋਈ ਉੱਦਾਂ ਕੋਈ ਵੀ ਚੀਜ਼ ਆ ਵੀ ਸਾਰਾ ਜਿਹਾ ਆਪਣਾ ਸਾਰੇ ਜਣੇ ਉਹਦੇ 'ਤੇ ਡਿਸਕਸ ਕਰ ਲਿਆ ਕਰੀਏ। ਤੁਸੀਂ ਸਾਰੇ ਸਲਾਹ ਹੀ ਨਹੀਂ ਦਿੰਦੇ ਹੈਗੇ, ਤੁਸੀਂ ਸਾਰੇ ਵੀ ਗੱਲਾਂ ਮਾਰ ਕੇ ਮੁੜ ਜਾਂਦੇ ਹੋ। ਹਾਈ ਇਤਿਆਜ ਪ੍ਰਿੰਸ ਜੀ, ਹਾਈ ਪ੍ਰਭ ਸੇਖੋ ਜੀ। ਹਾਂਜੀ, ਠੀਕ ਹੋ ਤੁਸੀਂ? ਹਾਂਜੀ ਹਾਂਜੀ ਗੁਰਪ੍ਰੀਤ ਸਿੰਘ ਜੀ, ਮੈਂ ਵਧੀਆ, ਤੁਸੀਂ ਦੱਸੋ? How are you? ਮੈਂ ਵਧੀਆ ਪ੍ਰਿੰਸ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਹਾਈ ਜਫਰਨ ਜੀ।